ਵਾਲੀਏ ਕੁਲ ਆਲਮ, ਮੁਜੱਸਮਾ ਆਬੇ ਹਯਾਤ, ਸਰਵਰੇ ਕਾਇਨਾਤ, ਆਓ ਗੁਰੂ ਪਾਤਸ਼ਾਹ ਦੀ ਬਖਸ਼ਿਸ਼, ਗੁਰੂ ਪਾਤਸ਼ਾਹ ਦੀ ਮੁਕੱਦਸ ਫਤਿਹ ਬੁਲੰਦ ਕਰੀਏ। ਕੋਈ ਰਸਨਾ ਵਾਂਝੀ ਨਾ ਰਹੇ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਸੁਰਤ ਦਾ ਸ਼ਬਦ ਦੇ ਵਿੱਚ ਸੁਮੇਲ ਦਾ ਰੂਪ ਹੈ ਔਰ ਮੈਂ ਸੋਚਦਾ ਜਿਸ ਦਿਨ ਅਸੀਂ ਸੱਚਮੁੱਚ ਹੀ ਗੁਰੂ ਦਾ ਸਤਿਕਾਰ ਕਰਨਾ ਸ਼ੁਰੂ ਕਰ ਦਿੱਤਾ, ਸੁਰਤ ਸ਼ਬਦ ਦੇ ਵਿੱਚ ਲਵਲੀਨ ਹੋਈ, ਤਾਂ ਫਿਰ ਅਸੀਂ ਖੁਦ ਹੀ ਗੁਰੂ ਦੀ ਹਜ਼ੂਰੀ ਦੇ ਵਿੱਚ ਸ਼ਾਂਤੀ ਦੇ ਨਾਲ ਬੈਠ ਜਾਇਆ ਕਰਨਾ। ਮੈਂ ਸੋਚਦਾ ਕਹਿਣ ਦੀ ਲੋੜ ਨਹੀਂ। ਤੁਸੀਂ ਮੀਰੀ ਪੀਰੀ ਜਥੇ ਦੇ ਪਾਸੋਂ ਸ਼ਬਦ ਸਰਵਣ ਕੀਤਾ ਹੈ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਸਮੱਸਿਆ ਇਹ ਹੈ ਕਿ ਜੇਕਰ ਗੁਰੂ ਵੀ ਪੂਰਾ ਹੋਵੇ ਤੇ ਸਮਝ ਫੇਰ ਵੀ ਨਾ ਆਵੇ ਤੇ ਫੇਰ ਕੀ ਕਰੀਏ? ਸਵਾਲ ਪੈਦਾ ਹੋ ਜਾਂਦਾ ਹੈ। ਗੁਰੂ ਤਾਂ ਅਧੂਰਾ ਨਹੀਂ ਹੈ, ਗੁਰੂ ਤਾਂ ਪੂਰਾ ਹੈ ਨਾ। ਗੁਰੂ ਦੀਆਂ ਜਿਹੜੀਆਂ ਸਾਡੇ ਸਾਹਮਣੇ ਸਿਫਤਾਂ ਨੇ, ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਸੌਦਾ ਏਕਤ ਹਟ ਹੈ ਸ਼ਾਹ ਸਤਿਗੁਰ ਸੂਰਾ, ਔਗਣ ਲੈ ਗੁਣ ਵਿਕਣੇ। ਇਹਦੇ ਤੋਂ ਵੱਡੀ ਕਰਾਮਾਤ ਕਿਹੜੀ ਹੋ ਸਕਦੀ ਹੈ ਕਿ ਅਸੀਂ ਇੱਥੇ ਆਈਏ, ਔਗਣ ਖਤਮ ਹੋ ਜਾਣ ਤੇ ਗੁਣਾਂ ਦੇ ਨਾਲ ਝੋਲੀ ਭਰ ਜਾਵੇ। ਇਹਦੇ ਬਾਵਜੂਦ ਵੀ ਔਗਣ ਲੈ ਗੁਣ ਵਿਕਣੇ ਵਚਨੇ ਦਾ ਸੂਰਾ, ਇੰਨਾ ਸਮਰੱਥ ਗੁਰੂ ਹੋਵੇ ਤੇ ਸੱਚ ਜਾਣਿਓ ਸੋਝੀ ਫੇਰ ਵੀ ਨਾ ਸਾਨੂੰ ਆਵੇ, ਤਾਂ ਫਿਰ ਭਾਈ ਸਾਹਿਬ ਭਾਈ ਗੁਰਦਾਸ ਦੀ ਇੱਕ ਰਚਨਾ ਸਾਡੀ ਮਾਨਸਿਕਤਾ ਦੇ ਵਿੱਚ ਜ਼ਰੂਰ ਉੱਭਰੇਗੀ, ਬਾਹਰ ਕੀ ਅਗਨ ਬੂਝਤ ਜਲ ਸਰਿਤਾ ਕੇ। ਬਾਹਰ ਅੱਗ ਲੱਗੀ ਹੋਊਗੀ ਨਾ ਤੇ ਐਸ ਬਰਸਾਤ ਦੇ ਪਾਣੀ ਦੇ ਨਾਲ ਬੁਝ ਗਈ ਹੋਣੀ ਹੈ। ਬਾਹਰ ਕੀ ਅਗਨ ਬੂਝਤ ਜਲ ਸਰਿਤਾ ਕੇ, ਨਾਉ ਮੇ ਜੋ ਅਗਨ ਲਾਗੇ ਕੈਸੇ ਕੇ ਬੁਝਾਈਏ। ਤੇ ਸੱਚ ਜਾਣਿਓ ਜਿਹੜੀਆਂ ਸਾਡੀਆਂ ਗੱਲਾਂ ਬਾਤਾਂ ਦੀ ਅਗਨ ਹੈ, ਮੀਂਹ ਕਰਕੇ ਅਸੀਂ ਗੁਰੂ ਦੀ ਗੋਦ 'ਚ ਆ ਗਏ ਆ। ਮਾਇਆ ਡਰ ਡਰਪਤ ਹਾਰ ਗੁਰਦੁਆਰੇ ਜਾਏ, ਤਹਾਂ ਜੋ ਵਿਆਪੇ ਮਾਇਆ ਕਹੋ ਕਤ ਜਾਈਏ। ਜੇ ਇੱਥੇ ਵੀ ਮਨ ਸ਼ਾਂਤ ਨਾ ਹੋਇਆ ਤੇ ਫਿਰ ਜਾਣਾ ਕਿੱਥੇ ਜੇ? ਇਹ ਤੋਂ ਵੱਡਾ ਤੇ ਸ਼ਾਂਤੀ ਦਾ ਸਰੋਤ ਦੁਨੀਆ ਦੇ ਉੱਪਰ ਕੋਈ ਨਹੀਂ, ਕਿੱਥੇ ਜਾਵਾਂਗੇ ਫਿਰ? ਕਲਗੀਧਰ ਪਾਤਸ਼ਾਹ Guru Gobind Singh ਮਹਾਰਾਜ ਨੂੰ ਇੱਕ ਵਾਰ ਇਹ ਸਵਾਲ ਕੀਤਾ ਇੱਕ ਫਕੀਰ ਨੇ। ਕਲਗੀਧਰ ਪਾਤਸ਼ਾਹ Guru Gobind Singh ਮਹਾਰਾਜ ਅਜੇ ਅੰਮ੍ਰਿਤ ਸੰਸਕਾਰ ਨਹੀਂ ਹੋਇਆ, ਅਜੇ ਗੋਬਿੰਦ ਰਾਏ ਨੇ, ਲਖਨੌਰ ਦੇ ਕੋਲ ਬੈਠੇ ਨੇ। ਇੱਕ ਪਾਲਕੀ ਆ ਕੇ ਰੁਕੀ। ਪਾਲਕੀ ਦੇ ਵਿੱਚ ਜਿਹੜੇ ਬੜੇ ਮਸ਼ਹੂਰ ਫਕੀਰ ਬੈਠੇ ਸੀ, ਉਹਨਾਂ ਨੇ ਆਪਣੇ ਚੇਲਿਆਂ ਨੂੰ, ਮੁਰੀਦਾਂ ਨੂੰ ਕਿਹਾ ਕਿ ਪਾਲਕੀ ਰੋਕ ਦਿਓ। ਪਾਲਕੀ ਰੁਕਦੀ ਹੈ। ਉਸ ਪਾਲਕੀ ਦੇ ਵਿੱਚੋਂ ਇੱਕ ਫਕੀਰ ਉਤਰਦਾ ਹੈ, ਆਪਣਾ ਜੋੜਾ ਉਤਾਰਦਾ ਹੈ ਤੇ ਨੰਗੇ ਪੈਰੀਂ ਤੁਰ ਪੈਂਦਾ ਹੈ ਗੁਰੂ ਪਾਤਸ਼ਾਹ ਦੇ ਦੀਦਾਰ ਦੇ ਵਾਸਤੇ। ਉਸ ਫਕੀਰ ਦੇ ਚੇਲੇ ਬੜੇ ਹੈਰਾਨ ਨੇ, ਬੜੀ ਅਜੀਬ ਗੱਲ ਹੈ, ਇਹ ਫਕੀਰ ਜੀ ਤਾਂ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾਣ ਤੇ ਔਰੰਗਜ਼ੇਬ ਇਸਤਕਬਾਲ ਕਰਨ ਦੇ ਵਾਸਤੇ ਖੁਦ ਜੋੜਾ ਲਾਹ ਕੇ ਨੰਗੇ ਪੈਰੀਂ ਤੁਰਿਆ ਆਉਂਦਾ ਹੈ। ਆ 17 ਸਾਲ ਦੀ ਉਮਰ, ਅਜੇ ਥੋੜ੍ਹੀ ਥੋੜ੍ਹੀ ਦਾੜ੍ਹੀ ਉਤਰ ਰਹੀ ਹੈ ਤੇ ਇਹ ਪੀਰ ਜੀ ਇਸ ਸ਼ਖਸੀਅਤ ਦੇ ਦਰਸ਼ਨ ਕਰਨ ਦੇ ਵਾਸਤੇ ਖੁਦ ਜੋੜਾ ਉਤਾਰ ਕੇ ਜਾ ਰਹੇ ਨੇ। ਖਿਆਲ ਕਰਿਓ ਹੁਣ ਇਸ ਪੀਰ ਦਾ ਧਾਰਮਿਕ, ਸਮਾਜਿਕ ਰੁਤਬਾ ਤੇ ਆਤਮਿਕ ਓਜ ਕਿੰਨਾ ਹੋਵੇਗਾ, ਜਿਹਦਾ ਸਮਾਜਿਕ ਰੁਤਬਾ ਇੰਨਾ ਹੈ ਕਿ ਉਹ ਦਰਬਾਰ ਦੇ ਵਿੱਚ ਜਾਵੇ ਤੇ ਉਸ ਵੇਲੇ ਹਿੰਦੁਸਤਾਨ ਦਾ ਬਾਦਸ਼ਾਹ ਉਸ ਦਾ ਇਸਤਕਬਾਲ ਕਰਨ ਵਾਸਤੇ ਆਉਂਦਾ ਹੈ, ਸਵਾਗਤ ਕਰਨ ਵਾਸਤੇ ਆਉਂਦਾ ਹੈ। ਮੈਂ ਤੁਹਾਡੀ ਸੁਰਤ ਨੂੰ 12ਵੀਂ ਸਦੀ 'ਚ ਲੈ ਕੇ ਜਾਣਾ ਚਾਹੁੰਦਾ ਹਾਂ। 12ਵੀਂ ਸਦੀ ਦੇ ਮੈਂ ਕਹਿੰਦਾ ਹੋਰ ਪਿੱਛੇ ਚਲੇ ਜਾਈਏ, ਇਸਲਾਮ ਧਰਮ ਦੇ ਬਾਨੀ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸਾਹਿਬ, ਉਹਨਾਂ ਦੇ ਵਫਾਤ ਤੋਂ ਬਾਅਦ, ਅਕਾਲ ਚਲਾਣਾ ਕਰਨ ਤੋਂ ਬਾਅਦ ਇਸਲਾਮ ਧਰਮ ਦੀ ਖਿਲਾਫਤ ਹਜ਼ਰਤ ਅਲੀ ਉਹਨਾਂ ਦੇ ਦਮਾਦ ਦੇ ਕੋਲ, ਉਹਨਾਂ ਦੀ ਬੇਟੀ ਫਾਤਮਾ ਦਾ ਪਤੀ। ਉਸ ਤੋਂ ਬਾਅਦ ਉਹਨਾਂ ਦੇ ਦੋਹਤਿਆਂ ਦਾ ਹਸਨ ਤੇ ਹੁਸੈਨ ਦਾ ਕਤਲ ਹੁੰਦਾ ਹੈ, ਇੱਕ ਦਾ ਧੋਖੇ ਦੇ ਨਾਲ, ਇੱਕ ਦਾ ਕਰਬਲਾ ਦੇ ਮੈਦਾਨ ਦੇ ਵਿੱਚ। ਸੈਯਦ ਪਰਿਵਾਰ ਸ਼ੁਰੂ ਹੁੰਦੇ ਨੇ। 12ਵੀਂ ਸਦੀ ਦੇ ਵਿੱਚ ਇੱਕ ਸੈਯਦ ਹਿੰਦੁਸਤਾਨ ਦੇ ਵਿੱਚ ਆਉਂਦੇ ਨੇ, ਉਹ ਸੈਯਦ ਨੇ ਮਈਉਦੀਨ। ਮਈਉਦੀਨ ਦੀ ਅੱਗੋਂ ਜਿਹੜੀ ਹੈ ਉਹ ਪਰੰਪਰਾ ਚੱਲਦੀ ਹੈ, ਇਸਲਾਮ ਦਾ ਸਕੂਲ ਆਫ ਥਾਟ ਸ਼ੁਰੂ ਹੁੰਦਾ ਹੈ ਦਿੱਲੀ ਦੇ ਵਿੱਚ ਖਵਾਜਾ ਬਖਤਿਆਰ ਕਾਕੀ। ਉਹਨਾਂ ਦੀ ਅੱਗੋਂ ਚੌਥੀ ਪੀੜ੍ਹੀ ਤੇ ਜਾ ਕੇ ਆ ਜਾਂਦੇ ਨੇ ਹਜ਼ਰਤ ਨਿਜ਼ਾਮੁਦੀਨ ਔਲੀਆ। 6 ਪੀੜ੍ਹੀਆਂ ਅੱਗੋਂ ਹੋਰ ਆ ਜਾਂਦੀਆਂ ਨੇ। ਅੱਗੇ ਆ ਜਾਂਦੇ ਨੇ ਮੌਲਵੀ ਮੁਹੰਮਦ ਯੂਸਫ ਰਜ਼ਾ। ਉਹਨਾਂ ਦੀ ਧਰਮ ਪਤਨੀ ਦਾ ਨਾਮ ਹੈ ਬੀਬੀ ਮਲਿਕਾ। ਬੀਬੀ ਮਲਕਾ ਦੇ ਘਰ ਜਿਸ ਪੁੱਤਰ ਨੇ ਜਨਮ ਲਿਆ, ਨਾਮ ਤੇ ਰੱਖਿਆ ਭੀਖ, ਅਸਲੀ ਨਾਂ ਸੀ ਸ਼ਾਹ ਭੀਖ, ਅਸੀਂ ਕਹਿੰਦੇ ਹਾਂ ਭੀਖਣ ਸ਼ਾਹ, ਜਿਹੜੇ ਕਲਗੀਧਰ ਪਾਤਸ਼ਾਹ ਦੇ ਅਵਤਾਰ ਦੇ ਉੱਪਰ ਦੋ ਕੁੱਜੇ ਲੈ ਕੇ ਜਾਂਦੇ ਨੇ ਪਟਨੇ ਸਾਹਿਬ। ਮਲਿਕਾ ਦਾ ਭਰਾ ਹੈ ਗੁਲਾਮੁਦੀਨ, ਤੇ ਗੁਲਾਮੁਦੀਨ ਦਾ ਪੁੱਤਰ ਉਤਰਿਆ ਪਾਲਕੀ ਦੇ ਵਿੱਚੋਂ ਜਿਸ ਦਾ ਨਾਮ ਹੈ ਬਦਰੂਦੀਨ, ਤੇ ਅਸੀਂ ਪਿਆਰ ਦੇ ਨਾਲ ਕਹਿੰਦੇ ਹਾਂ Pir Budhu Shah. ਕਲਗੀਧਰ ਪਾਤਸ਼ਾਹ ਦੇ ਸਾਹਮਣੇ Pir Budhu Shah ਉਤਰੇ ਨੇ ਪਾਲਕੀ ਦੇ ਵਿੱਚੋਂ। ਸਵਾਲ ਕੀਤਾ, ਉਹੀ ਸਵਾਲ ਜਿਹੜਾ ਸਵਾਲ ਸਾਡੇ ਸਾਹਮਣੇ ਸਨਮੁਖ ਹੈ ਕਿ ਗੁਰ ਬਿਨ ਘੋਰ ਅੰਧਾਰ, ਹਨੇਰਾ ਹੈ। ਹੁਣ ਉਹ ਕਲਗੀਧਰ ਪਾਤਸ਼ਾਹ ਨੂੰ ਇੱਕ ਸਵਾਲ ਕਰਦੇ ਨੇ ਤਿੰਨ ਸ਼ਬਦਾਂ ਦੇ ਵਿੱਚ, ਤਿੰਨ ਸ਼ਬਦ ਨੇ ਸਵਾਲ ਦੇ ਵਿੱਚ। ਸੈਯਦ ਬਦਰੂਦੀਨ Pir Budhu Shah ਜੀ ਕਹਿੰਦੇ ਨੇ ਮਿਲਾਪ ਕਿਵੇਂ ਹੋਵੇ? ਸਵਾਲ ਸਾਡਾ ਵੀ ਇਹੀ ਹੈ ਨਾ, ਗੁਰੂ ਦੇ ਕੋਲ ਬੈਠੇ ਹਾਂ, ਸਵਾਲ ਹਮੇਸ਼ਾ ਇਹੀ ਹੁੰਦਾ ਹੈ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਸਵਾਲ ਸਾਡਾ ਵੀ ਇਹੀ ਹੈ ਨਾ, ਇਹੀ ਮਿਲਾਪ, ਇਹੀ ਸਵਾਲ ਪੀਰ ਜੀ ਕਰਦੇ ਨੇ, ਮਿਲਾਪ ਕਿਵੇਂ ਹੋਵੇ? ਦਸਮ ਪਾਤਸ਼ਾਹ ਵੀ ਤਿੰਨ ਸ਼ਬਦਾਂ 'ਚ ਜਵਾਬ ਦਿੰਦੇ ਨੇ, ਦਿਨ ਰਾਤ ਵਾਂਗੂ। ਬੜੀ ਅਜੀਬ ਜਿਹੀ ਬੁਝਾਰਤ ਹੈ, ਮਿਲਾਪ ਕਿਵੇਂ ਹੋਵੇ? ਜਵਾਬ ਹੈ ਦਿਨ ਰਾਤ ਵਾਂਗਰ।
ਮੁਸਕਰਾ ਪਏ ਪੀਰ ਜੀ, ਸਮਝਦਾਰ ਸੀ। ਕਹਿੰਦੇ ਪਾਤਸ਼ਾਹ, ਇਹ ਤਾਂ ਮਿਲਾਪ ਕਦੀ ਹੋ ਹੀ ਨਹੀਂ ਸਕਦਾ। ਜਦੋਂ ਦਿਨ ਹੈ ਤੇ ਰਾਤ ਨਹੀਂ, ਜਦੋਂ ਰਾਤ ਹੈ ਤੇ ਦਿਨ ਨਹੀਂ। ਤੇ ਪਾਤਸ਼ਾਹ ਕਹਿੰਦੇ ਇਹੀ ਤਾਂ ਫਿਰ ਖੇਡ ਹੈ, ਜਿੱਥੇ ਮੈਂ ਹਾਂ ਉੱਥੇ ਤੂੰ ਨਹੀਂ, ਜਿੱਥੇ ਤੂੰ ਹੈ ਉੱਥੇ ਮੈਂ ਨਹੀਂ। ਜਿਸ ਮਿਲਾਪ ਦੀ ਅਵਸਥਾ ਦੇ ਵਿੱਚ ਅਸੀਂ ਪਹੁੰਚਣਾ ਚਾਹੁੰਦੇ ਹਾਂ, ਉੱਥੇ ਮੈਂ ਨੂੰ ਗਵਾਉਣਾ ਪੈਣਾ ਤੇ ਤੂੰ ਨੂੰ ਪਾਉਣਾ ਪੈਣਾ। ਜਿੰਨਾ ਚਿਰ ਮੈਂ ਹਾਜ਼ਰ ਹੈ ਤੂੰ ਨਹੀਂ ਪੈ ਸਕਦਾ। ਫਿਰ ਅਗਲਾ ਸਵਾਲ, ਸਾਨੂੰ ਪਤਾ ਹੈ ਕਿ ਮੈਂ ਦੇ ਹੁੰਦਿਆਂ ਮਿਲਾਪ ਸੰਭਵ ਨਹੀਂ, ਪਰ ਕਿਹੜੀ ਦੂਰੀ ਹੈ, ਉਹ ਕਿਹੜੀ ਐਸੀ ਵਿੱਥ ਹੈ, ਉਹ ਕਿਹੜੀ ਐਸੀ ਵਸਤ ਹੈ ਜਿਹੜੀ ਇਸ ਮੈਂ ਨੂੰ ਤੂੰ ਦੇ ਵਿੱਚ ਤਬਦੀਲ ਨਹੀਂ ਹੋਣ ਦਿੰਦੀ? ਤੇ ਪੀਰ ਜੀ ਸਵਾਲ ਕਰਦੇ ਨੇ, ਇਹ ਫਿਰ ਤਬਦੀਲ ਕਿਉਂ ਨਹੀਂ ਹੁੰਦੀ? ਅਗਲਾ ਸਵਾਲ। ਤੇ ਦਸਮ ਪਾਤਸ਼ਾਹ Guru Gobind Singh ਮਹਾਰਾਜ ਬੜਾ ਪਿਆਰਾ ਜਵਾਬ ਦਿੰਦੇ ਨੇ। ਇਸ ਜਵਾਬ ਦੇ ਵਿੱਚ 6 ਸ਼ਬਦ ਫਾਰਸੀ ਦੇ ਨੇ। ਖੁਦਾ ਕਹਿੰਦੇ ਨੇ ਪਰਮਾਤਮਾ ਨੂੰ, ਖੁਦ ਕਹਿੰਦੇ ਨੇ ਆਪਣੇ ਆਪ ਨੂੰ, ਖੁਦੀ ਕਹਿੰਦੇ ਨੇ ਹਉਮੈ ਨੂੰ, ਖਾਦਮ ਕਹਿੰਦੇ ਨੇ ਨੌਕਰ ਨੂੰ, ਖਿਦਮਤ ਕਹਿੰਦੇ ਨੇ ਸੇਵਾ ਨੂੰ, ਮਖਦੂਮ ਕਹਿੰਦੇ ਨੇ ਮਾਲਕ ਨੂੰ। ਜਵਾਬ ਦਿੰਦੇ ਨੇ ਪਾਤਸ਼ਾਹ ਪੀਰ ਜੀ, ਖਿਦਮਤ ਕਰਦਮ ਊ ਖੁਦਾ ਰਾ, ਉਸ ਖੁਦਾ ਦੀ ਖਿਦਮਤ ਕਰਦਿਆਂ ਕਰਦਿਆਂ ਖੁਦੀ ਨੂੰ ਇੰਨਾ ਗਵਾ ਦਿਓ ਕਿ ਤੁਹਾਨੂੰ ਖਾਦਮੋ ਮਖਦੂਮ ਸ਼ੁੱਧ, ਪਰਮਾਤਮਾ ਤੁਹਾਨੂੰ ਆਪਣਾ ਮਾਲਕ ਹੀ ਬਣਾ ਲਵੇ। ਜਿੰਨਾ ਨਾ ਵਿਸਰੇ ਨਾ ਸੇ ਕਨ੍ਹਈਆ ਭੇਦ ਨਾ ਜਾਣੋ ਮੂਲ, ਆਪਣੇ ਵਰਗਾ ਬਣਾ ਲਵੇ ਮਾਲਕ, ਤੁਹਾਨੂੰ ਮਾਲਕ ਹੀ ਬਣਾ ਦੇਵੇ। ਪਰ ਇੱਕ ਖਿਆਲ ਕਰਿਓ, ਖਿਦਮਤ ਕਰਦਮ ਊ ਖੁਦੀ ਰਾ, ਜੇ ਕਿਤੇ ਸੇਵਾ ਕਰਦਿਆਂ ਕਰਦਿਆਂ ਖੁਦੀ ਆ ਗਈ ਨਾ, ਆਹ ਪੱਖਾ ਤਾਂ ਮੈਂ ਲਾਇਆ, ਅੱਜ ਲੰਗਰ ਮੈਂ ਲਾਇਆ, ਫਿਰ ਮਖਦੂਮੋ ਮਰਹੂਮ ਸ਼ੁੱਧ, ਫਿਰ ਅਵਸਥਾ 'ਚ ਨਹੀਂ ਪਹੁੰਚੋਗੇ, ਫਿਰ ਤਾਂ ਆਤਮਿਕ ਮੌਤ ਹੋਵੇਗੀ। ਇਹੀ ਖੇਡ ਹੈ। ਜੇ ਕਿਤੇ ਸਾਨੂੰ ਇਸ ਗੱਲ ਦੀ ਸਮਝ ਆ ਜਾਵੇ, ਪਰ ਉਹਦੇ ਵਾਸਤੇ ਕਿਸ ਸਮਰਪਣ ਦੀ ਲੋੜ ਹੈ? ਇਸ ਖੁਦੀ ਨੂੰ ਛੱਡਣ ਦੇ ਵਾਸਤੇ ਕਿਸ ਸਮਰਪਣ ਦੀ ਲੋੜ ਹੈ? ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਕਹਿੰਦੇ ਸਮਰਪਣ ਤੁਹਾਨੂੰ ਮੈਂ ਦੱਸਦਾ, ਐ ਸਿੱਖਾ, ਤੂੰ ਦੁਨੀਆ ਦੇ ਧਾਰਮਿਕ ਜਗਤ ਦੇ ਵਿੱਚ ਇਸ ਗੱਲ ਨੂੰ ਸੋਚ ਕਿ ਦੁਨੀਆ ਦੇ ਵਿੱਚ ਕੋਈ ਧਰਮ ਇਹ ਨਹੀਂ ਕਹਿੰਦਾ ਕਿ ਜੇਕਰ ਤੂੰ ਧਰਮ ਦੇ ਮਾਰਗ ਤੇ ਚੱਲਣਾ ਹੈ ਤਾਂ ਤੈਨੂੰ ਆਪਣੀ ਮੌਤ ਨੂੰ ਪ੍ਰਵਾਨ ਕਰਨਾ ਪਵੇਗਾ। ਮਹਿਜ਼ ਗੁਰੂ ਨਾਨਕ ਸਾਹਿਬ ਤੁਹਾਨੂੰ ਇੱਕ ਆਵਾਜ਼ ਦੇ ਰਹੇ ਨੇ, ਸਿੱਖਾ, ਖੇਡ ਪਿਆਰ ਦੀ ਹੈ, ਸ਼ਰਤ ਸਿਰ ਦੀ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਬੜੀ ਵੱਖਰੀ ਜਿਹੀ ਗੱਲ ਲੱਗਦੀ ਨਾ, ਖੇਡ ਪਿਆਰ ਦੀ ਹੈ, ਸ਼ਰਤ ਸਿਰ ਦੀ ਹੈ। ਇਸ ਤਰ੍ਹਾਂ ਦੇ ਬੜੇ ਵੱਖਰੀਆਂ ਵੱਖਰੀਆਂ ਗੱਲਾਂ ਸਾਡੇ ਸਰੋਤਾਂ 'ਚ ਮਿਲਦੀਆਂ ਨੇ। ਇੱਕ ਜਗ੍ਹਾ ਦੇ ਉੱਪਰ ਕਲਗੀਧਰ ਪਾਤਸ਼ਾਹ ਦੇ ਬਾਰੇ ਨੰਦ ਲਾਲ ਲਿਖਦੇ ਨੇ, ਕਹਿੰਦੇ ਨੇ ਕਦਰ ਕੁਦਰਤ ਪੇਸ਼ Guru Gobind Singh, ਇਨਕਿਆਦ ਆਦੇਸ਼ Guru Gobind Singh. ਦੋਵੇਂ ਗੱਲਾਂ ਵਿਰੋਧੀ ਜਿਹੀਆਂ ਲੱਗਦੀਆਂ ਨੇ। ਕਦਰ ਕੁਦਰਤ ਪੇਸ਼, ਕਹਿੰਦੇ ਮੈਂ ਵੇਖਿਆ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਤੁਸੀਂ ਨਹੀਂ ਕਹਿ ਰਹੇ, ਇਹ ਗੱਲ ਉਹ ਸ਼ਖਸੀਅਤ ਕਹਿ ਰਹੀ ਹੈ ਜਿਹਨੇ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕੀਤੇ ਨੇ, ਭਾਈ ਨੰਦ ਲਾਲ।
ਕਦਰ ਕੁਦਰਤ ਪੇਸ਼, ਕਹਿੰਦੇ ਸਾਰੇ ਸੰਸਾਰ ਦੀ ਕੁਦਰਤ ਜਿਹੜੀ ਹੈ ਉਹ ਕਲਗੀਧਰ ਦੇ ਹੁਕਮ ਦੇ ਵਿੱਚ ਹੈ, ਪਰ ਇਨਕਿਆਦ ਆਦੇਸ਼ Guru Gobind Singh, ਪਰ Guru Gobind Singh ਕੁਦਰਤ ਦੇ ਹੁਕਮ ਦੇ ਵਿੱਚ ਹੈ। ਬੜੀ ਵੱਖਰੀ ਖੇਡ ਹੈ। ਸਾਰੀ ਕੁਦਰਤ Guru Gobind Singh ਦੇ ਹੁਕਮ ਦੇ ਵਿੱਚ ਹੈ, ਪਰ Guru Gobind Singh ਕੁਦਰਤ ਦਾ ਮਾਲਕ ਹੁੰਦਾ ਹੋਇਆ ਵੀ ਕੁਦਰਤ ਦੇ ਹੁਕਮ ਦੇ ਵਿੱਚ ਹੈ। ਤੇ ਵੈਸੇ ਅਸੀਂ ਜਿੰਨੇ ਵੀ ਬੈਠੇ ਹਾਂ, ਇਸੇ ਕਰਕੇ ਇਹ ਖੇਡ ਔਖੀ ਹੈ, ਕਿਉਂਕਿ ਕਬੀਰ ਸਾਹਿਬ ਕਹਿੰਦੇ ਨੇ, ਜਿਹ ਮਰਨੇ ਸਭ ਜਗਤ ਤਰਾਸਿਆ। ਜਿਸ ਮੌਤ ਤੋਂ ਅਸੀਂ ਸਾਰੇ ਡਰਦੇ ਹਾਂ, ਔਰ ਸਾਨੂੰ ਇਹ ਵੀ ਪਤਾ ਹੈ ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ। ਜਿੰਨੇ ਵੀ ਅਸੀਂ ਬੈਠੇ ਹਾਂ, ਸਾਰਿਆਂ ਨੂੰ ਪਤਾ ਹੈ ਇਸ ਸੰਸਾਰ ਤੋਂ ਚਲੇ ਜਾਣਾ, ਕਿਸੇ ਨੇ ਥਿਰ ਨਹੀਂ ਰਹਿਣਾ। ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ, ਕਈ ਆਏ ਕਈ ਚਲੇ ਗਏ। ਪਰ ਕਬੀਰ ਸਾਹਿਬ ਕਹਿੰਦੇ ਇਸ ਮੌਤ ਦੇ ਭੈ ਤੋਂ ਮੁਕਤ ਹੋਣ ਦਾ ਇੱਕ ਤਰੀਕਾ ਹੈ, ਜਿਹ ਮਰਨੇ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਅਬ ਕੈਸੇ ਮਰੂੰ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਮਰਨੋ ਮਰਨ ਕਹੇ ਸਭ ਕੋਈ, ਸਹਜੇ ਮਰੇ ਅਮਰ ਹੋਏ ਸੋਈ। ਕਹੈ ਕਬੀਰ ਮਨ ਭਇਆ ਆਨੰਦਾ, ਗਇਓ ਭਰਮ ਰਹਿਓ ਪਰਮ ਆਨੰਦਾ। ਜਦੋਂ ਮਨੁੱਖ ਦੇ ਮਨ ਦੇ ਵਿੱਚੋਂ ਭਰਮ ਦੂਰ ਹੋ ਜਾਂਦਾ ਨਾ, ਜਦੋਂ ਫੂਟੋ ਆਂਡਾ ਭਰਮ ਕਾ ਮਨੇ ਭਇਆ ਪ੍ਰਗਾਸ, ਜਿਹੜੇ ਉਸ ਪ੍ਰਕਾਸ਼ ਦੇ ਵਿੱਚੋਂ ਸਿੱਖੀ ਪੈਦਾ ਹੁੰਦੀ ਹੈ, ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਉੱਥੇ ਜਾ ਕੇ ਜਿਹੜੀ ਅਵਸਥਾ ਉਹ ਹੈ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਔਰ ਦਰਅਸਲ ਅਸੀਂ ਮੁਰੀਦ ਸਿੱਖ ਬਣਨਾ ਚਾਹੁੰਦੇ ਹਾਂ, ਪਰ ਸਾਰਾ ਹੀ ਸਾਡਾ ਜਿਹੜਾ ਸੰਸਾਰ ਨਿਰੰਕਾਰ ਧਾਰਮਿਕ ਤੇ ਸਮਾਜ 'ਚ ਵਿਤਰਨ ਦਾ ਤਰੀਕਾ ਹੈ, ਉਹ ਸਾਰਾ ਹੀ ਗੱਲਾਂ ਤੇ ਹੈ। ਮੈਂ ਗੱਲਾਂ ਕਰਕੇ ਚਲੇ ਜਾਣਾ, ਤੁਸੀਂ ਸੁਣ ਕੇ ਚਲੇ ਜਾਣਾ, ਖੇਡ ਉੱਥੇ ਦੀ ਉੱਥੇ ਹੈ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਏ। ਡਾਕਟਰ ਦੇ ਕੋਲ ਜਵਾਈਏ ਵੀ, ਦਵਾਈ ਵੀ ਲੈ ਲਈਏ, ਘਰ ਲਿਆ ਕੇ ਦਵਾਈ ਰੱਖ ਵੀ ਦਈਏ, ਪਰਹੇਜ਼ ਵੀ ਨਾ ਕਰੀਏ, ਤੇ ਫਿਰ ਕਹਿੰਦੇ ਆ ਕਿ ਆਰਾਮ ਨਹੀਂ ਆ ਰਿਹਾ। ਪੂਛਤ ਹੈ ਵੈਦ ਖਾਤ ਔਸ਼ਧ ਨਾ ਸੰਜਮ ਸੇ, ਕੈਸੇ ਮਿਟੇ ਰੋਗ ਸੁਖ ਸਹਿਜਾ ਸਮਾਈਏ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਪਿਆਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।